ਸਰਪੰਚ ਹੀਰਾ ਸਿੰਘ ਵੱਲੋਂ ਪਿੰਡ ਬਾਬਾ ਦਰਸ਼ਨ ਸਿੰਘ ਦੀ ਪੰਚਾਇਤ ਵੱਲੋਂ ਪ੍ਰੋਗਰਾਮ ਕਰਾਇਆ ਗਿਆ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਦੇ ਹੱਕ ਵਿੱਚ। ਅੱਜ ਬਹੁਤ ਵੱਡਾ ਹੰਗਾਰਾ ਜਿਹੜਾ ਉਹਨਾਂ ਨੂੰ ਮਿਲਣ ਵੇਖਿਆ, ਕਿਉਂਕਿ ਇੰਨੀ ਵੱਡੀ ਗਿਣਤੀ 'ਚ ਠਾਠਾ ਮਾਰਦਾ ਇਕੱਠ ਜਿਹੜਾ ਉਹ ਇੱਥੇ ਇਕੱਤਰ ਹੋਇਆ। ਸੋ ਇਹ ਸਾਰੇ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਜਿੱਤ ਦੇ ਜਿਹੜੇ ਜਸ਼ਨ ਮਨਾਉਣ ਵਾਸਤੇ ਇਕੱਠੇ ਹੋਏ, ਕਿਉਂਕਿ ਸਾਡੀ ਜਿੱਤ ਯਕੀਨੀ ਹੋ ਚੁੱਕੀ ਹੈ। ਵੱਡੀ ਲੀਡ ਦੇ ਨਾਲ ਅਸੀਂ ਆਪਣੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤ ਰਹੇ ਨੇ। ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਕੈਂਡੀਡੇਟ ਸਾਡੇ, ਉਹਨਾਂ ਨੇ ਨਾ ਅਚਾਨਕ ਹੀ ਇੱਕ ਮੀਟਿੰਗ ਸੈਂਟਰ ਟੀਮ ਵੱਲੋਂ ਕਰਨੀ ਪਈ, ਸੋ ਵੀਸੀ ਸੀ ਉਹਨਾਂ ਦੀ, ਉਹਨਾਂ ਨੂੰ ਵਿੱਚੋਂ ਛੱਡ ਕੇ ਜਾਣਾ ਪਿਆ। ਸੋ ਇਸ ਕਰਕੇ ਥੋੜ੍ਹਾ ਜਿਹਾ ਘੰਟਾ, ਘੰਟਾ ਡੇਢ ਘੰਟਾ ਲੇਟ ਹੋ ਗਏ। ਹੁਣ ਆ ਰਹੇ ਨੇ ਧਾਰੀਵਾਲ ਸਾਹਿਬ। ਬਹੁਤ ਵੱਡੇ ਠਾਠਾ ਮਾਰਦਾ ਇਕੱਠ ਜਿਹੜਾ ਤੁਹਾਡੇ ਸਾਹਮਣੇ ਆ। ਸੋ ਲੋਕਾਂ ਦਾ ਪਿਆਰ ਹੈ ਕਿ ਅਜੇ ਤੱਕ ਬੈਠੇ ਆ। ਇੰਨੀ ਗਰਮੀ ਦੇ ਵਿੱਚ ਜਿਹੜੀ ਲੋਕੀ ਬੈਠੇ ਆ, ਉਹਦਾ ਮਤਲਬ ਇਹੀ ਆ ਕਿ ਉਹ ਸਾਨੂੰ ਪਿਆਰ ਕਰਦੇ ਆ, ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਸਾਡੇ ਸੀਐਮ ਸਾਹਿਬ ਦੀਆਂ ਨੀਤੀਆਂ ਨੂੰ ਪਿਆਰ ਕਰਦੇ ਆ। ਸੋ ਪਿਛਲੇ 2 ਸਾਲਾਂ ਦਾ ਕੰਮ ਕਾਰ ਦੇਖਿਆ ਜਾਵੇ ਤੇ ਪੁਰਾਣੀਆਂ ਸਰਕਾਰਾਂ ਦਾ ਪਿਛਲੇ 10 ਸਾਲਾਂ ਦਾ ਕੰਮ ਕਾਰ ਦੇਖ ਲਓ, ਕਦੇ ਕੰਪੇਅਰ ਕਰਕੇ ਦੱਸਿਓ ਕਿ ਸਾਡੇ 2 ਸਾਲ ਦੇ ਕੰਮ ਬਹੁਤ ਜ਼ਿਆਦਾ ਹੋਏ ਹੋਣ।
ਵਿਰੋਧੀ ਬੜੇ ਸਵਾਲ ਚੁੱਕਦੇ ਨੇ ਤੁਹਾਡੇ ਤੇ, ਕਹਿੰਦੇ ਨੇ ਕਿ 2 ਸਾਲਾਂ ਦੇ ਵਿੱਚ ਕੁਝ ਨਹੀਂ ਕੀਤਾ, ਹੁਣ ਆਣ ਕੇ ਵੋਟਾਂ ਦੇ ਵਿੱਚ ਲੋਕਾਂ ਨੂੰ ਕਹਿ ਰਹੇ ਨੇ ਕੰਮ ਕਰ ਰਹੇ ਨੇ।
ਜੀ ਉਹਨਾਂ ਨੂੰ ਜਾ ਕੇ ਪੁੱਛੋ, ਪਿਛਲੀਆਂ 75 ਸਾਲਾਂ 'ਚ ਤੁਸੀਂ ਕੀ ਕੀਤਾ? ਅਜੇ ਤਾਂ ਤੁਹਾਡੇ ਕੋਲ ਗਲੀਆਂ ਨਾਲੀਆਂ ਹੀ ਨਹੀਂ ਬਣੀਆਂ 75 ਸਾਲਾਂ 'ਚ, ਬਾਕੀ ਤੁਸੀਂ ਖੇਹ ਕਰਨਾ। ਸੋ ਐਮਪੀ ਸਾਹਿਬ ਦੀ ਗੱਲ ਕਰੀਏ, ਦੋ ਵਾਰਾਂ ਵੋਟਾਂ ਪਾ ਕੇ ਜਿੱਤ ਗਏ, ਦੋ ਵਾਰਾਂ ਵੋਟਾਂ ਪਾ ਕੇ ਲੋਕਾਂ ਨੂੰ ਜਿਤਾਇਆ, ਉਹਨਾਂ ਦੇ ਘਰ ਦਾ ਅਗਲਾ ਗੰਦਾ ਨਾਲਾ ਨਹੀਂ ਉਹਨਾਂ ਕੋਲ ਪੂਰਿਆ ਗਿਆ। ਸੋ ਵਿਰੋਧੀ ਵਿਹਲੇ ਬੈਠੇ ਨੇ, ਵਿਹਲਿਆਂ ਕੋਈ ਕੰਮ ਕੋਈ ਨਹੀਂ। ਸੋ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਹੈ, ਉਹ ਕਰ ਲੈਣ ਦੋ ਆਪਣੀਆਂ ਮਨਾਈਆਂ, ਕੋਈ ਗੱਲ ਨਹੀਂ, ਕਿਉਂਕਿ ਇਹਨਾਂ ਪਿਛਲੀਆਂ ਬੜੀਆਂ ਚੰਮਦੀਆਂ ਚਲਾਈਆਂ। ਹੁਣ 2022 ਚ ਆਮ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 92 ਵਿਧਾਇਕ ਦੇ ਦਿੱਤੇ। ਸੋ ਐਡਾ ਵੱਡਾ ਮੈਂਡੇਟ ਦਿੱਤਾ ਕਿ ਐਡਾ ਵੱਡਾ ਆਸ਼ੀਰਵਾਦ ਦਿੱਤਾ ਕਿ ਅੱਜ ਪੰਜਾਬ ਦਾ ਹਰ ਵਰਗ ਖੁਸ਼ ਖੁਸ਼ ਦਿਖਾਈ ਦੇ ਰਿਹਾ, ਜਿਹਦੇ 'ਚ ਜਿਹੜੀਆਂ ਗਰੰਟੀਆਂ ਦਿੱਤੀਆਂ ਗਈਆਂ, 600 ਯੂਨਿਟ ਬਿਜਲੀ ਦੀ ਗਰੰਟੀ ਦਿੱਤੀ ਗਈ, ਉਹ ਵੀ ਪੂਰੀ ਕੀਤੀ ਗਈ। ਜੇ ਸਕੂਲ ਆਫ ਐਮੀਨੈਂਸ the guarantee ਦਿੱਤੀ ਗਈ ਸਿੱਖਿਆ ਨੂੰ ਲੈ ਕੇ, ਉਹ ਵੀ ਪੂਰੀ ਕੀਤੀ ਗਈ। ਜੇ ਅਸੀਂ ਮੁਹੱਲਾ ਕਲੀਨਿਕ ਕਹਿ ਕੇ ਆਏ ਸੀ ਤੇ ਮੁਹੱਲਾ ਕਲੀਨਿਕ ਪੂਰੇ ਕੀਤੇ ਗਏ। ਰੇਤ ਮਾਫੀਆ ਕਰਨ ਵਾਸਤੇ ਗੱਲ ਕੀਤੀ, ਰੇਤ ਮਾਫੀਆ ਖਤਮ ਕੀਤਾ ਗਿਆ, ਕੇਬਲ ਮਾਫੀਆ ਖਤਮ ਕੀਤਾ ਗਿਆ, ਭ੍ਰਿਸ਼ਟਾਚਾਰ ਖਤਮ ਕੀਤਾ ਗਿਆ, ਲੈਂਡ ਮਾਫੀਆ ਖਤਮ ਕੀਤਾ ਗਿਆ। ਈਵਨ ਕਿ ਟੋਲ ਪਲਾਜ਼ਾ ਤੱਕ ਅਸੀਂ ਬੰਦ ਕਰਵਾ ਦਿੱਤੇ, ਜਿਹੜੇ ਲੋਕਾਂ ਦੇ ਟੈਕਸਾਂ ਦਾ ਪੈਸਾ ਫਜ਼ੂਲ ਖਾਈ ਜਾਂਦੇ ਸੀ। ਚੋਰ ਮੋਰੀਆਂ ਬੰਦ ਕੀਤੀਆਂ। ਸੋ ਇਹ ਲੋਕਾਂ ਦੇ ਕੰਮ ਹੋ ਰਿਹਾ, ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੋਕਾਂ ਵਾਸਤੇ ਬਣੀ ਹੈ ਤੇ ਲੋਕਾਂ ਲਈ ਕੰਮ ਕਰ ਰਹੀ ਹੈ। ਕੌਣ ਕਹਿ ਰਿਹਾ?
ਔਜਲਾ, ਗੁਰਜੀਤ ਔਜਲਾ ਕਹਿੰਦਾ ਕਿ 13-0 ਨੇ 0-13।
ਵੇਖੋ ਜੀ, ਉਹ ਤਾਂ ਕਹਿਣਾ ਹੀ ਆ ਉਹਨਾਂ, ਕਿਉਂਕਿ ਉਹਨਾਂ ਨੂੰ ਪਿਛਲੀਆਂ ਦੋ ਟਰਮਾਂ ਦੇ ਵਿੱਚ ਉਹਨਾਂ ਨੂੰ ਆਪਣਾ ਐਮਪੀਸ਼ਿਪ ਕਰਨ ਦਾ ਮੌਕਾ ਮਿਲਿਆ। 2 ਸਾਲਾਂ ਦੇ ਵਿੱਚ ਜੇ ਕੰਮ ਕੀਤੇ ਆ ਤੇ ਲੋਕਾਂ ਨੂੰ ਕਹਿ ਦੇਣ, ਲੋਕੀ 13-0 13 ਕਰ ਦੇਣ, ਤੇ ਅਸੀਂ 2 ਸਾਲਾਂ 'ਚ ਕੰਮ ਕੀਤੇ ਆ ਤੇ ਲੋਕੀ 13-0 ਸਾਡੇ ਹਿੱਕ 'ਚ ਜ਼ਰੂਰ ਕਰਨਗੇ।
ਅਮਿਤ ਸ਼ਾਹ ਕਹਿ ਕੇ ਗਏ ਨੇ ਕਿ 4 ਤਰੀਕ ਤੋਂ ਬਾਅਦ ਭਾਜਪਾ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਸੁੱਟ ਦੇ ਡਿੱਗ ਜਾਏਗੀ।
ਇਹੋ ਜਿਹੀਆਂ ਗਿੱਦੜ ਧਮਕੀਆਂ ਤੋਂ ਪੰਜਾਬੀ ਡਰਨ ਵਾਲੇ ਨਹੀਂ, ਕਿਉਂਕਿ ਪੰਜਾਬ ਦੇ ਲੋਕਾਂ ਨੇ, ਇਹ 3 ਕਰੋੜ ਲੋਕਾਂ ਨੇ ਚੁਣੇ ਹੋਏ ਲੋਕ ਆ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਧਾਰੀਵਾਲ ਸਾਹਿਬ ਦੀ ਮੀਟਿੰਗ ਰੱਖੀ ਗਈ ਸੀ, ਇੱਥੇ ਬਹੁਤ ਵੱਡਾ ਇਕੱਠ ਸੀ, 3500 ਅੱਜ ਵਲੰਟੀਅਰ ਸੀ ਤੇ ਘੰਟਾ ਡੇਢ ਘੰਟਾ ਲੇਟ ਹੋਣ ਦੇ ਕਰਕੇ ਹੁਣ ਚਲੇ ਗਏ ਨੇ। ਬਹੁਤ ਵੱਡਾ ਇਕੱਠ ਸੀ। ਦੇਖੋ, ਆਮ ਆਦਮੀ ਪਾਰਟੀ ਨੂੰ 117 ਸੀਟਾਂ ਦੇ ਵਿੱਚੋਂ ਜੇ 92 ਸੀਟਾਂ ਮਿਲੀਆਂ ਸੀ ਕਿ ਕਿਉਂਕਿ ਆਮ ਆਦਮੀ ਪਾਰਟੀ ਨਾਲ ਲੋਕ ਪਿਆਰ ਕਰਦੇ ਨੇ। ਹੁਣ ਵੀ ਆਮ ਆਦਮੀ ਪਾਰਟੀ ਨਾਲ ਲੋਕ ਪਿਆਰ ਕਰਦੇ ਨੇ। 13 ਦੀਆਂ 13 ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਪੈਣਗੀਆਂ। ਡਾਕਟਰ ਜਸਬੀਰ ਸਿੰਘ ਸੰਧੂ ਹਲਕਾ ਪੱਛਮੀ ਤੋਂ ਬਹੁਤ ਮਿਹਨਤ ਕਰ ਰਹੇ ਆ, ਪਾਰਟੀ ਦੇ ਬਹੁਤ ਵਧੀਆ ਮਿਹਨਤੀ ਵਰਕਰ ਨੇ। ਐਮਐਲਏ ਸਾਹਿਬ ਨੇ, ਧਾਰੀਵਾਲ ਸਾਹਿਬ ਬਹੁਤ ਵਧੀਆ ਇਨਸਾਨ ਨੇ, ਲੋਕਾਂ ਦੀ ਬੜੀ ਵਧੀਆ ਸੁਣਦੇ, ਲੋਕਾਂ ਨਾਲ ਬੜਾ ਪਿਆਰ ਕਰਦੇ ਨੇ, ਬੜਾ ਵਧੀਆ ਵਿਚਰਦੇ ਨੇ। ਇਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਆਣੀ ਆ। ਜਿਹੜੇ ਲੋਕ ਕਹਿੰਦੇ ਨਾ ਕਿ 0 13 ਆਣੀਆਂ ਵਾ, 13 ਦੀਆਂ 13 ਸੀਟਾਂ ਜਿਹੜੀਆਂ ਗਈਆਂ ਵਾ ਉਹ ਆਮ ਆਦਮੀ ਪਾਰਟੀ ਨੂੰ ਮਿਲਣੀਆਂ ਵਾ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀਆਂ ਨੀਤੀਆਂ ਵਾ ਉਹ ਬਹੁਤ ਵਧੀਆ ਵਾ। ਤੁਸੀਂ ਦੇਖਿਆ ਹੀ ਆ ਕਿਵੇਂ ਸਕੂਲ ਕਿੱਡੇ ਵਧੀਆ ਬਣਾਤੇ ਆ, ਮੁਹੱਲਾ ਕਲੀਨਿਕ ਦੇ ਵਧੀਆ ਬਣਾਤੇ ਆ, 600 ਯੂਨਿਟ ਜਿਹੜੀ ਬੱਤੀ ਆ ਲੋਕਾਂ ਨੂੰ ਫ੍ਰੀ ਦੇ ਦਿੱਤੀ ਆ। ਏਸੀ ਚਲਾਵੇ, ਕੁਛ ਚਲਾਵੇ, ਲੋਕਾਂ ਨੂੰ ਬਿੱਲ ਆਉਂਦਾ ਨਹੀਂ, ਬਿੱਲ ਜ਼ੀਰੋ। ਇਸ ਤਰ੍ਹਾਂ ਤਾਂ ਜਿਹੜੀ ਗਾੜੀ ਗਾੜੀ ਹੁਣ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਉਹ ਗਾਂਹ ਜਿਹੜੀ ਹੋਰ ਵਧੀਆ ਤੋਂ ਵਧੀਆ ਜਿਹੜੇ ਪ੍ਰੋਜੈਕਟ ਲੈ ਕੇ ਆ ਰਹੀ ਆ।
ਜਿਹੜੀਆਂ ਮਾਲਾਂ ਦੀਆਂ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਨੇ ਤੁਹਾਡੇ ਇਲਾਕੇ 'ਚ?
ਜਿਹੜੀਆਂ ਮਾਲਾਂ ਦੀਆਂ ਮੁਸ਼ਕਲਾਂ ਵਾ ਉਹ ਆਪਾਂ ਏਡੀਸੀ ਜਸਵਿੰਦਰ ਸਾਹਿਬ ਨੂੰ ਕਹਿਤਾ ਵਾ, ਧਾਰੀਵਾਲ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਉਹ ਕੁਛ ਜਿਹੜੀਆਂ ਗਲੀਆਂ ਗੁਲੀਆਂ ਥੋੜ੍ਹੀਆਂ ਬਹੁਤੀਆਂ ਰਹਿ ਗਈਆਂ ਵਾ, ਉਹ ਗਲੀਆਂ ਬਣਾ ਕੇ ਦੇਣਗੇ। ਬਾਕੀ ਜਿਹੜੇ ਕੰਮ ਆ ਉਹ ਤਾਂ ਬਹੁਤ ਵਧੀਆ ਜੀ, ਲਾਈਟਾਂ ਲੂਟਾਂ ਲੱਗ ਗਈਆਂ, ਸਕੂਲ ਬਹੁਤ ਵਧੀਆ ਬਣ ਗਿਆ। ਬਾਕੀ ਸਾਨੂੰ ਕਿਸੇ ਚੀਜ਼ ਦੀ ਮੁਸ਼ਕਲ ਨਹੀਂ ਆ ਰਹੀ। ਜਿਹੜੀ ਕੋਈ ਥੋੜ੍ਹੀ ਬਹੁਤੀ ਮੁਸ਼ਕਲ ਹੈਗੀ ਆ ਉਹ ਧਾਰੀਵਾਲ ਸਾਹਿਬ ਨੇ ਕੀਤਾ ਵਾ ਵੀ ਆਈ ਤੁਹਾਨੂੰ ਪੂਰਾ ਕਰਕੇ ਦੇਵਾਂਗੇ। ਦੂਸਰੀ ਬੇਨਤੀ ਇਹਨਾਂ ਨੂੰ ਆ, ਧਾਰੀਵਾਲ ਸਾਹਿਬ ਨੂੰ ਔਰ ਡਾਕਟਰ ਜਸਵੀਰ ਸਰ ਨੂੰ, ਕਿ ਇਹ ਜਿਹੜਾ ਸਾਡਾ ਮਾਲਾਂ ਵਾਲਾ ਸਕੂਲ ਹੈਗਾ ਵਾ ਇਹ ਸਾਡਾ ਮੈਟ੍ਰਿਕ ਤੱਕ ਹੈਗਾ ਵਾ, ਕਿਰਪਾ ਕਰਕੇ ਇਹਨੂੰ ਪਲੱਸ 2 ਤੱਕ ਕੀਤਾ ਜਾਵੇ ਤਾਂ ਕਿ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਬੱਚੀਆਂ ਜਿਹੜੀਆਂ ਸਾਡੀਆਂ ਵਾ ਉਹ ਦੂਰ ਪੜ੍ਹਨ ਜਾਂਦੀਆਂ ਵਾ, ਉਹ ਸਾਨੂੰ ਇੱਥੇ ਸਾਡੀਆਂ ਪੜ੍ਹੀਆਂ ਜਾਣ। ਔਰ ਦੂਸਰੀ ਗੱਲ ਹੈਗੀ ਕਿ ਸਾਨੂੰ ਇੱਥੇ ਇੱਕ ਸਟੇਡੀਅਮ ਚਾਹੀਦਾ ਵਾ ਮਾਹਲਾ ਪਿੰਡ ਦੇ ਵਿੱਚ, ਔਰ ਆਪਾਂ ਬੇਨਤੀ ਕਰਦੇ ਹਾਂ ਡਾਕਟਰ ਜਸਬੀਰ ਸਿੰਘ ਸੰਧੂ ਸਾਹਿਬ ਗੜੀ ਕਿ ਉਹ ਸਾਨੂੰ ਇੱਥੇ ਇੱਕ ਸਟੇਡੀਅਮ ਬਣਾ ਕੇ ਦੇਣ ਤਾਂ ਕਿ ਮਾਲ ਨੂੰ ਤੇ ਬਾਬਾ ਦਰਸ਼ਨ ਸਿੰਘ ਐਵਨੀ ਨੂੰ ਥੋੜ੍ਹਾ ਹੋਰ ਸੌਖ ਹੋਏ, ਲੋਕ ਖੇਡਾਂ ਵਿੱਚ ਪੈਣ, ਲੋਕੀ ਨਸ਼ਿਆਂ ਤੋਂ ਦੂਰ ਰਹਿਣ। ਸਰਦਾਰ ਕੁਲਦੀਪ ਸਿੰਘ ਧਾਰੀਵਾਲ, ਆਮ ਆਦਮੀ ਪਾਰਟੀ।
ਡਾਕਟਰ ਜਸਬੀਰ ਸਿੰਘ ਸੰਧੂ।
ਭਾਈ ਸਾਹਮਣੇ ਇੱਧਰ ਹੀਰਾ ਭਾਈ,
ਠੀਕ ਹੋ? ਅੱਛਾ, ਹਾਂ ਹਾਂ, ਦੱਸ ਦੇ। ਆਇਓਗੇ?
ਹੀਰਾ ਭਾਈ ਸਾਹਮਣੇ ਦਾ ਹੀਰਾ
ਤੁਹਾਡਾ ਘਰ ਆ? ਉਹ ਭਲਵਾਨ ਸਾਹਿਬ ਭਾਈ ਆ ਜੀ ਆਪਣਾ।
ਹਾਂਜੀ।
ਮੰਤਰੀ ਸਾਹਿਬ ਦੇਖਿਓ ਜੀ।
ਹੈਲੋ ਸਰ, ਇੱਕ ਮਿੰਟ।
ਸਾਰੇ ਇੱਕ ਮਿੰਟ ਹੀਰਾ ਜੀ ਸਾਹਮਣੇ ਕੋ ਆਓ, ਇੱਧਰ ਧਿਆਨ ਕਰੋ।
ਸਰ ਸਾਹਮਣੇ ਖੜੇ।
ਹਾਂ, ਛੋਟੇ ਆਓ ਜੀ।
ਭਾਈ ਸਰ।
ਬੋਲੇ ਸੋ ਨਿਹਾਲ।
ਭਾਈ ਸਾਹਮਣੇ ਇੱਧਰ ਲਾਓ ਲੱਗੀ ਆ।
ਬੋਲੇ ਸੋ ਨਿਹਾਲ।
ਇੱਧਰ ਸਾਹਮਣੇ ਇੱਧਰ, ਹੈਲੋ ਲਾਓ ਸਾਹਮਣੇ ਇੱਧਰ।
ਠੀਕ ਹੈ ਜੀ।
Okay sir.
ਚਲੋ।
ਸਰ, ਮਾਹਲਾਂ ਦੇ ਵਿੱਚ ਅੱਜ ਮੀਟਿੰਗ ਕੀਤੀ ਆ ਸਾਡੇ ਹਲਕੇ ਵੈਸਟ ਦੇ ਐਮਐਲਏ ਸਾਹਿਬ ਨੇ, ਡਾਕਟਰ ਜਸਵੀਰ ਸਿੰਘ ਸੰਧੂ ਹੋਰਾਂ ਦੀ ਅਗਵਾਈ 'ਚ। ਸਾਡੇ ਇੱਥੇ ਬਹੁਤ ਵਧੀਆ ਟੀਮ ਹੈ, ਉਹਨਾਂ ਨੇ ਮਤਲਬ ਮੀਟਿੰਗ ਕੀਤੀ ਆ। ਇਹ ਦੇਖੋ ਕਿੱਥੇ ਗਿਆ ਆਪਣੇ, ਇਹਦਾ ਹੀਰਾ ਸਿੰਘ ਹੋਣੀ ਸਰਪੰਚ ਸਾਹਿਬ, ਇਹਨਾਂ ਨੇ ਬਹੁਤ ਵਧੀਆ ਮੀਟਿੰਗ ਕੀਤੀ ਆ। ਮੈਂ ਥੋੜਾ ਲੇਟ ਵੀ ਹੋ ਗਿਆ, ਪਰ ਇਹ ਵਿਚਾਰਿਆਂ ਨੇ ਵੇਟ ਕੀਤੀ ਆ। ਇਲੈਕਸ਼ਨ ਦਾ ਟਾਈਮ ਆ, ਪਰ ਇਸ ਏਰੀਏ ਚੋਂ, ਵੈਸਟ ਏਰੀਏ ਚੋਂ, ਪੱਛਮੀ ਏਰੀਏ ਚੋਂ ਸਰ ਡਾਕਟਰ ਸੰਧੂ ਹੋਣਾਂ ਨੇ ਹਜ਼ਾਰਾਂ ਦੀ ਲੀਡ ਨਾਲ ਆਪ ਜਿੱਤੇ ਸੀ, ਹਜ਼ਾਰਾਂ ਦੀ ਲੀਡ ਨਾਲ ਅਸੀਂ ਜਿੱਤਾਂਗੇ। ਬਹੁਤ ਵੱਡੀ ਜਿੱਤ ਹੋਊਗੀ ਵੈਸਟ ਏਰੀਏ ਦੇ ਵਿੱਚ।
ਧਾਲੀਵਾਲ ਸਾਹਿਬ, ਬੜਾ ਵੱਡਾ ਇਕੱਠ ਸੀਗਾ 3:30 ਵਜੇ ਤੋਂ ਲੈ ਕੇ 6:30 ਵਜੇ ਤੱਕ, ਲੇਟ ਹੋਣ ਦੇ ਕਰਕੇ ਲੋਕ ਚਲੇ ਗਏ ਵੀ। ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਲੋਕ ਚਲੇ ਗਏ ਨੇ ਉਹਨਾਂ ਨੂੰ ਵੀ ਕੋਈ ਮੈਸੇਜ ਦੇ ਦਿਓ ਜਿਹੜੇ ਉਹ ਵੇਖਣਗੇ ਜੀ।
ਲੋਕਾਂ ਦੇ ਦਿਲਾਂ 'ਚ ਵਸਦਾ ਗੱਭਰੂ। ਘਬਰਾਓ।